ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਆਪਣੀ ਜ਼ਿੰਦਗੀ ਦਾ ਇਹ ਇੱਕ ਹੀ ਨਿਯਮ ਬਣਾ ਲੈਂਦੇ ਹੋ ਤਾਂ ਤੁਸੀਂ ਸਾਰੀ ਹੀ ਜ਼ਿੰਦਗੀ ਕਦੇ ਵੀ ਦੁੱਖ ਨਹੀਂ ਭੋਗੋਗੇ, ਤੁਹਾਡੇ ਨੇੜੇ ਤੇੜੇ ਵੀ ਦੁੱਖ ਕਦੇ ਵੀ ਨਹੀਂ ਆਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਮਿਹਰ ਭਰੀ ਨਿਗਾਹ ਹਮੇਸ਼ਾ ਦੇ ਲਈ ਤੁਹਾਡੇ ਤੇ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਸਾਧ ਸੰਗਤ ਜੀ, ਪੰਜਾਬ ਵਿੱਚ ਪਹਿਲਾਂ ਬਹੁਤ ਪੁਰਾਣੇ ਸਮੇਂ ਦੇ ਵਿੱਚ ਜੰਗਲ ਹੋਇਆ ਕਰਦੇ ਸੀ ਤੇ ਬਹੁਤ ਪਸ਼ੂ ਪੰਛੀ ਵੀ ਰਹਿੰਦੇ ਸਨ ਉੱਥੇ। ਉਸ ਸਮੇਂ ਲੋਕ ਸ਼ਿਕਾਰ ਖੇਡਣ ਜਾਇਆ ਕਰਦੇ ਸੀ ਜਾਂ ਕਰਿਆ ਵੀ ਕਰਦੇ ਸੀ। ਤੇ ਇੱਕ ਮਨੁੱਖ ਨੇ ਜੋ ਪਾਣੀ ਜੰਗਲ ਵਿੱਚ ਪਾਬੰਦ ਨਹਿਰਾਂ, ਤਲਾਬ ਉੱਤੇ ਚੱਲਣ ਵਾਲਾ ਕੁੱਤਾ ਖਰੀਦਿਆ, ਜਿਹੜਾ ਕਿ ਕੁੱਤਾ ਨਹਿਰਾਂ ਦੇ ਵਿੱਚ ਵੀ ਤੈਰ ਕੇ ਕੁਝ ਵੀ ਲੈ ਕੇ ਆ ਸਕਦਾ ਸੀ। ਉਹ ਜਿਹੜਾ ਮਨੁੱਖ ਸੀ ਉਸ ਨੂੰ ਲੱਗਾ ਕਿ ਜੇ ਇਸ ਨੂੰ ਮੈਂ ਆਪਣੇ ਆਂਢ ਗੁਆਂਢ ਨੂੰ ਦਿਖਾਵਾਂਗਾ ਤਾਂ ਮੇਰੀ ਬੜੀ ਹੀ ਪ੍ਰਸ਼ੰਸਾ ਹੋਵੇਗੀ, ਮੇਰੀ ਬੜੀ ਹੀ ਉਸਤਤ ਕਰਨਗੇ ਕਿ ਇਹਨੇ ਕਿੱਡੀ ਵਧੀਆ ਚੀਜ਼ ਲੈ ਕੇ ਆਂਦੀ ਹੈ। ਉਹ ਕੀ ਕਰਦਾ ਹੈ ਕਿ ਆਪਣੇ ਸਾਰੇ ਹੀ ਦੋਸਤਾਂ ਨੂੰ, ਆਂਢ ਗੁਆਂਢ ਨੂੰ, ਜੋ ਵੀ ਉਸਦੇ ਮਿੱਤਰ ਸਾਥੀ ਹੁੰਦੇ ਹਨ, ਉਹਨਾਂ ਨੂੰ ਅਗਲੇ ਹੀ ਦਿਨ ਪੰਛੀਆਂ ਤੇ ਨਿਸ਼ਾਨਾ ਲਾਉਣ ਦੇ ਲਈ ਨਹਿਰ ਦੇ ਕੰਢੇ ਤੇ ਲੈ ਜਾਂਦਾ ਹੈ। ਤੇ ਉੱਥੇ ਜਾ ਕੇ ਜਦੋਂ ਉਹ ਸ਼ਿਕਾਰ ਖੇਡਦਾ ਹੈ ਤਾਂ ਜਿਹੜੇ ਵੀ ਪੰਛੀ ਸ਼ਿਕਾਰ ਕਰਨ ਦੇ ਬਾਅਦ ਨਹਿਰ ਵਿੱਚ ਡਿੱਗਦੇ ਸਨ ਤੇ ਉਹ ਮਨੁੱਖ ਆਪਣੇ ਕੁੱਤੇ ਨੂੰ ਇਸ਼ਾਰਾ ਕਰਦਾ ਸੀ। ਕੁੱਤਾ ਝੱਟ ਹੀ ਉਹਨਾਂ ਪੰਛੀਆਂ ਨੂੰ ਨਹਿਰ ਵਿੱਚੋਂ ਇਕੱਠੇ ਕਰਕੇ ਲੈ ਆਉਂਦਾ ਸੀ। ਉਸ ਵਿਅਕਤੀ ਦੇ ਮਨ ਵਿੱਚ ਸੀ ਕਿ ਹੁਣ ਸਾਰੇ ਹੀ ਮੇਰੀ ਉਸਤਤ ਕਰਨਗੇ, ਪਰ ਉਹਨਾਂ ਦੇ ਵਿੱਚੋਂ ਕਿਸੇ ਨੇ ਵੀ ਇਸ ਗੱਲ ਦਾ ਧਿਆਨ ਨਾ ਦਿੱਤਾ ਤੇ ਉਹਨੂੰ ਇੱਦਾਂ ਕਰਦੇ ਕਰਦੇ ਨੂੰ ਸ਼ਾਮ ਹੋ ਗਈ, ਘਰ ਨੂੰ ਪਰਤਣ ਲੱਗੇ। ਉਹ ਸ਼ਾਮ ਨੂੰ ਆਪਣੇ ਦੋਸਤਾਂ ਨੂੰ ਪੁੱਛਦਾ ਹੈ ਕਿ ਤੁਸੀਂ ਅੱਜ ਕੁਝ ਖਾਸ ਨਹੀਂ ਵੇਖਿਆ? ਅੱਜ ਉਹਨਾਂ ਦੇ ਵਿੱਚੋਂ ਸਾਰੇ ਹੀ ਜਾਣਿਆਂ ਦੇ ਵਿੱਚੋਂ ਇੱਕ ਕਹਿੰਦਾ ਹੈ, ਖਾਸ ਤਾਂ ਨਹੀਂ, ਪਰ ਅੱਜ ਤੇਰੇ ਕੁੱਤੇ ਵਿੱਚ ਇੱਕ ਖਾਮੀ ਦੇਖੀ ਹੈ। ਤਾਂ ਉਸ ਮਨੁੱਖ ਨੂੰ ਬੜਾ ਹੀ ਹੈਰਾਨੀ ਹੋਈ ਕਿ ਇਹ ਮੇਰਾ ਕੁੱਤਾ ਜਿਹੜਾ ਸੀ ਇਹ ਤਾਂ ਨਹਿਰ ਵਿੱਚ ਤੁਰਿਆ ਫਿਰਦਾ ਸੀ, ਇਹਦੇ ਵਿੱਚ ਕਿਹੜੀ ਖਾਮੀ ਤੁਸੀਂ ਲੱਭ ਲਈ ਹੈ? ਉਸ ਦਾ ਦੋਸਤ ਕਹਿਣ ਲੱਗਾ, ਤੇਰਾ ਜਿਹੜਾ ਜਾਨਵਰ ਹੈ, ਤੇਰਾ ਜਿਹੜਾ ਕੁੱਤਾ ਹੈ, ਦੂਜੇ ਜਾਨਵਰਾਂ ਵਾਂਗ ਤੈਰ ਤਾਂ ਨਹੀਂ ਸਕਦਾ। ਉਹ ਤੇਰਾ ਜਿਵੇਂ ਜਾਨਵਰ ਹੈ, ਉਹ ਤੈਰਦਾ ਨਹੀਂ ਹੈ। ਇੱਥੋਂ ਆਪਾਂ ਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਲੋਕ ਤਾਂ ਚੰਗੀ ਤੋਂ ਚੰਗੀ ਚੀਜ਼ ਵਿੱਚ ਵੀ ਕੋਈ ਨਾ ਕੋਈ ਕਮੀ ਕੱਢ ਹੀ ਦਿੰਦੇ ਹਨ। ਆਪਣੇ ਵਿੱਚ ਵੀ ਕੁਝ ਕੁ ਐਵੇਂ ਦੇ ਲੋਕ ਹਨ ਜਿਨ੍ਹਾਂ ਨੂੰ ਸਿਰਫ ਅਸੀਂ ਧੱਬੇ ਹੀ ਦੇਖਦੇ ਹਾਂ, ਅਸੀਂ ਸਿਰਫ ਗਲਤ ਹੀ ਦੇਖਦੇ ਹਾਂ। ਕਿਉਂਕਿ ਸਾਧ ਸੰਗਤ ਜੀ, ਕਈ ਲੋਕ ਉਹ ਵੀ ਹੁੰਦੇ ਹਨ ਜਿਨ੍ਹਾਂ ਨੂੰ ਗੁਲਾਬ ਦੇ ਬੂਟੇ ਦੇ ਨਾਲ ਸਿਰਫ ਕੰਡੇ ਦਿਖਦੇ ਹਨ, ਫੁੱਲ ਨਹੀਂ ਦਿਖਦੇ। ਆਪਣੇ ਨਾਲ ਕਈ ਵਾਰ ਐਵੇਂ ਹੁੰਦਾ ਹੈ, ਆਪਾਂ ਆਪਣੀ ਜ਼ਿੰਦਗੀ ਵਿੱਚ ਕਈਆਂ ਨੂੰ ਖੁਸ਼ੀ ਦੇਣ ਦੇ ਲਈ ਆਪਣਾ ਸਾਰਾ ਹੀ ਜ਼ੋਰ ਲਾ ਦਿੰਦੇ ਹਾਂ ਕਿ ਫਲਾਣਾ ਬੰਦਾ ਖੁਸ਼ ਹੋ ਜਾਵੇ, ਆਹ ਵੀ ਖੁਸ਼ ਹੋ ਜਾਵੇ, ਉਹ ਵੀ ਖੁਸ਼ ਹੋ ਜਾਵੇ।
ਇੱਦਾਂ ਹੀ ਕਰਦਿਆਂ ਕਰਦਿਆਂ ਪਰ ਉਹਦਾ ਮੂੰਹ ਫਿਰ ਵੀ ਉਵੇਂ ਦਾ ਉਵੇਂ ਹੀ ਬਣਿਆ ਰਹਿੰਦਾ ਹੈ। ਉਹ ਬੰਦਾ ਟਸ ਤੋਂ ਮਸ ਨਹੀਂ ਹੁੰਦਾ। ਆਪਾਂ ਕਈਆਂ ਦਾ ਹਮੇਸ਼ਾ ਹੀ ਚੰਗਾ ਕੀਤਾ ਹੁੰਦਾ ਹੈ, ਪਰ ਫਿਰ ਵੀ ਉਹ ਸਾਡੀ ਨਿੰਦਿਆ ਚੁਗਲੀ ਕਰਨ ਤੋਂ ਬਾਜ਼ ਨਹੀਂ ਆਉਂਦੇ। ਭਾਵੇਂ ਆਪਾਂ ਕਿਸੇ ਦਾ ਕਿੰਨਾ ਵੀ ਚੰਗਾ ਕਰੀਏ, ਫਿਰ ਵੇਖਣ ਵਾਲੇ ਨੇ ਸਾਡੀ ਚੁਗਲੀ ਕਰ ਹੀ ਦੇਣੀ ਹੁੰਦੀ ਹੈ। ਕੋਈ ਵੀ ਮਨੁੱਖ ਚੁਗਲੀ ਨਿੰਦਿਆ ਕਰਨ ਤੋਂ ਬਾਜ਼ ਨਹੀਂ ਆ ਸਕਦਾ। ਜਿਹੜੇ ਲੋਕ ਸਾਡੀ ਨਿੰਦਿਆ ਚੁਗਲੀ ਕਰਦੇ ਹਨ ਤਾਂ ਉਹ ਕਰਦੇ ਹੀ ਕਰਦੇ ਹਨ। ਜਿੱਥੇ ਆਪਾਂ ਪਹੁੰਚ ਜਾਂਦੇ ਹਾਂ, ਉੱਥੇ ਉਹ ਚੁੱਪ ਕਰ ਜਾਂਦੇ ਹਨ ਤੇ ਸਾਡੇ ਕੋਲੋਂ ਜਾ ਕੇ ਹੋਰ ਦੋ ਪੈਰ ਦੂਜੇ ਕੋਲ ਸਾਡੀ ਨਿੰਦਿਆ ਕਰ ਦਿੰਦੇ ਹਨ। ਇਸ ਮੁਕਾਮ 'ਤੇ ਅੱਜ ਕੱਲ੍ਹ ਅਸੀਂ ਪਹੁੰਚ ਚੁੱਕੇ ਹਾਂ। ਸਾਧ ਸੰਗਤ ਜੀ, ਅੱਜ ਤੁਸੀਂ ਉੱਥੇ ਦੇ ਉੱਥੇ ਹੀ ਹੋ। ਆਪਣੇ ਵਰਗੇ ਤੁਸੀਂ ਚਾਹੁੰਦੇ ਹੋ ਕਿ ਸਾਰੇ ਬਣ ਜਾਣ, ਪਰ ਕੋਈ ਨਹੀਂ ਬਣ ਪਾਉਂਦਾ। ਇਸ ਲਈ ਹਰ ਕਿਸੇ ਨੂੰ ਖੁਸ਼ ਕਰਨ ਦੀ ਕੋਸ਼ਿਸ਼ 'ਚ ਨਾ ਲੱਗੇ ਰਿਹਾ ਕਰੋ। ਇਹ ਸਾਰੀ ਜ਼ਿੰਦਗੀ ਹੀ ਤੁਸੀਂ ਭਾਵੇਂ ਲਗਾ ਦਿਓ ਕਿਸੇ ਨੂੰ ਖੁਸ਼ ਕਰਨ ਦੀ, ਪਰ ਕਿਸੇ ਨੇ ਵੀ ਤੁਹਾਨੂੰ ਕਦੇ ਵਧੀਆ ਨਹੀਂ ਕਹਿਣਾ। ਆਪਾਂ ਸੋਚਦੇ ਹਾਂ ਕਿ ਅਸੀਂ ਸਾਰਿਆਂ ਦੇ ਨਾਲ ਹੀ ਬਹੁਤ ਖੁਸ਼ ਰਹਿਣਾ ਹੈ ਕਿ ਮੇਰੇ ਬਾਰੇ ਲੋਕ ਵਧੀਆ ਵਧੀਆ ਬੋਲਣ, ਜੋ ਕਿ ਕਦੇ ਹੋ ਹੀ ਨਹੀਂ ਸਕਦਾ। ਜੋ ਤੁਹਾਨੂੰ ਵਧੀਆ ਲੱਗਦਾ ਹੈ, ਉਹੀ ਕਰਿਆ ਕਰੋ। ਜਿਨ੍ਹਾਂ ਨੇ ਖਾਮੀਆਂ ਕੱਢਣੀਆਂ ਹਨ, ਉਹਨਾਂ ਨੇ ਤਾਂ ਰੱਬ ਵੀ ਨਹੀਂ ਛੱਡਿਆ, ਉਹ ਤਾਂ ਵਾਹਿਗੁਰੂ ਵਿੱਚ ਵੀ ਕਮੀਆਂ ਕੱਢ ਦਿੰਦੇ ਹਨ, ਤਾਂ ਫਿਰ ਬੰਦਾ ਕੀ ਚੀਜ਼ ਹੈ? ਕਈਆਂ ਦੀ ਆਦਤ ਹੁੰਦੀ ਹੈ ਕਿ ਆਪਾਂ ਹਰੇਕ ਚੀਜ਼ ਦੇ ਵਿੱਚ ਨੁਕਸ ਕੱਢਣਾ ਹੀ ਹੈ। ਆਪਾਂ ਹਰ ਚੀਜ਼ ਵੇਖ ਲਈ, ਬਸ ਉਹਦੇ ਵਿੱਚ ਕੋਈ ਨਾ ਕੋਈ ਖਾਮੀ ਪੇਸ਼ੀ ਕੱਢ ਦੇਣੀ ਹੈ। ਉਹਨਾਂ ਨੂੰ ਹੁੰਦਾ ਹੈ ਕਿ ਬਸ ਇਹਨੂੰ ਕਿਸੇ ਵੀ ਤਰੀਕੇ ਦੇ ਨਾਲ ਆਪਾਂ ਗਲਤ ਠਹਿਰਾ ਦਈਏ। ਐਵੇਂ ਮਨੁੱਖ ਕਦੇ ਵੀ ਤੁਹਾਡੇ ਜੀਵਨ ਵਿੱਚ ਤੁਹਾਨੂੰ ਅੱਗੇ ਨਹੀਂ ਵਧਣ ਦੇਣਗੇ। ਤੁਸੀਂ ਆਪਣੀ ਜ਼ਿੰਦਗੀ ਵਿੱਚ ਨਾ ਹੀ ਖੁਸ਼ ਹੋ ਸਕੋਗੇ, ਕਿਉਂਕਿ ਉਹਨਾਂ ਨੂੰ ਆਪਣੀਆਂ ਚੀਜ਼ਾਂ ਨਾਲ ਤੁਲਨਾ ਕਰਨ ਦੀ ਆਦਤ ਹੁੰਦੀ ਹੈ, ਨੁਕਸ ਕੱਢਣ ਦੀ ਆਦਤ ਹੀ ਪਈ ਹੁੰਦੀ ਹੈ। ਉਹ ਆਪਣੀ ਆਦਤ ਤੋਂ ਬਾਜ਼ ਨਹੀਂ ਆ ਸਕਦੇ, ਨਾ ਹੀ ਫਿਰ ਉਸ ਨੂੰ ਕਦੇ ਕਾਮਯਾਬੀ ਹਾਸਲ ਹੁੰਦੀ ਹੈ। ਹਰ ਮਨੁੱਖ ਦੇ ਜੀਵਨ ਦੇ ਵਿੱਚ ਮੈਂ ਤੇ ਤੂੰ ਬਹੁਤ ਹੁੰਦੀ ਹੈ। ਤੁਹਾਡੇ ਸਾਡੇ ਆਂਢ ਗੁਆਂਢ ਵਿੱਚ ਵੀ ਤੁਹਾਨੂੰ ਬਹੁਤ ਜ਼ਿਆਦਾ ਇਹੋ ਜਿਹੇ ਲੋਕ ਲੱਭ ਜਾਣਗੇ। ਇਹਨਾਂ ਨੂੰ ਲੱਭਣ ਦੀ ਜ਼ਰੂਰਤ ਨਹੀਂ ਹੁੰਦੀ, ਇਹ ਆਪੇ ਹੀ ਦਸਤਕ ਦੇ ਦਿੰਦੇ ਹਨ। ਫਿਰ ਆਪਾਂ ਨੂੰ ਕੀ ਪਤਾ ਕਿ ਐਵੇਂ ਦੇ ਮਨੁੱਖ ਕਿੱਦਾਂ ਦੀ ਸੋਚ ਰੱਖਦੇ ਹਨ। ਬਸ ਉਹਨਾਂ ਦੀ ਆਦਤ ਹੈ ਕਿ ਆਪਣੇ ਆਪ ਨੂੰ ਵਧੀਆ ਦੱਸਣਾ ਕਿ ਮੈਂ ਵਧੀਆ ਤੇ ਚੰਗਾ ਹਾਂ, ਮੈਂ ਸਭ ਦਾ ਭਲਾ ਕਰਦਾ ਹਾਂ, ਮੇਰੇ ਵਿੱਚ ਇਹ ਗੁਣ ਹਨ। ਚੰਗਾ ਤਾਂ ਹੋਵੇਗਾ ਜੇਕਰ ਸਾਨੂੰ ਆਪਣੇ ਅੰਦਰ ਦੀਆਂ ਖਾਮੀਆਂ ਦੀ ਵੀ ਨਜ਼ਰ ਆ ਜਾਵੇ। ਜਿੰਨਾ ਮਰਜ਼ੀ ਕਿਸੇ ਦਾ ਭਲਾ ਕਰ ਲਈਏ ਨਾ, ਫਿਰ ਵੀ ਕੋਈ ਨਾ ਕੋਈ ਨੁਕਸ ਆਪਣੀ ਬੁਰਾਈ ਕਰਨੀ ਨਹੀਂ ਛੱਡੇਗਾ, ਸਾਡੇ ਖਿਲਾਫ ਚੁਗਲੀ ਕਰਨੀ ਨਹੀਂ ਛੱਡੇਗਾ। ਆਪਣੇ ਕੋਲ ਚੰਗਾ ਬੋਲ ਕੇ ਜਾ ਕੇ ਅੱਗੇ ਦੋ ਕਦਮ ਜਦੋਂ ਉਹ ਤੁਰ ਕੇ ਕਿਸੇ ਹੋਰ ਕੋਲ ਖੜ੍ਹ ਜਾਂਦੇ ਹਨ ਜਾਂ ਜਦੋਂ ਉਹਨਾਂ ਨੂੰ ਕੋਈ ਮਿਲ ਪੈਂਦਾ ਹੈ, ਉਸ ਕੋਲ ਸਾਡੀ ਬੁਰਾਈ ਕਰਨ ਲੱਗ ਜਾਣਗੇ। ਸਾਡੇ ਸਮਾਜ ਨੇ ਤਾਂ ਬੋਲਣਾ ਹੀ ਬੋਲਣਾ ਹੈ।
ਪਰ ਆਪਾਂ ਉਹਨਾਂ ਵੱਲ ਨਾ ਧਿਆਨ ਦਈਏ, ਆਪਣੇ ਕੰਮ ਵੱਲ ਧਿਆਨ ਦੇਣਾ ਚੰਗਾ ਸਮਝੀਏ। ਅੰਮ੍ਰਿਤ ਵੇਲੇ ਉੱਠੀਏ, ਪਰਮਾਤਮਾ ਦੇ ਨਾਲ ਹੀ ਗੱਲਾਂ ਕਰੀਏ, ਕਿਉਂਕਿ ਪਰਮਾਤਮਾ ਇਹੋ ਜਿਹੇ ਹਨ ਕਿ ਸਾਡੇ ਤੇ ਮਿਹਰ ਤਾਂ ਕਰ ਸਕਦੇ ਹਨ, ਪਰ ਸਾਡਾ ਕਦੇ ਮਾੜਾ ਨਹੀਂ ਸੋਚ ਸਕਦੇ, ਸਾਡੇ ਨਾਲ ਈਰਖਾ ਵਿਰੋਧ ਨਹੀਂ ਕਰ ਸਕਦੇ, ਕਿਉਂਕਿ ਉਹ ਸਾਡੇ ਮਾਤਾ ਪਿਤਾ ਦੇ ਸਮਾਨ ਹਨ। ਆਸੇ-ਪਾਸੇ ਵੇਖੋ ਕਿ ਕੌਣ ਸਾਡੀ ਉਸਤਤ ਕਰਦਾ ਪਿਆ ਹੈ, ਕੌਣ ਸਾਡੀ ਨਿੰਦਿਆ ਕਰਦਾ ਪਿਆ ਹੈ, ਕਿਹਨੇ ਸਾਡੀ ਇੱਜ਼ਤ ਵਧਾਉਣ ਲਈ ਚਾਰ ਸ਼ਬਦ ਕਹੇ ਹਨ ਤੇ ਕਿਹਨੇ ਮਾੜੇ ਸ਼ਬਦ ਆਖੇ ਹਨ। ਜੇ ਕਿਸੇ ਦੇ ਆਸੇ-ਪਾਸੇ ਐਵੇਂ ਦੇ ਲੋਕ ਹਨ, ਤੁਸੀਂ ਕਮੀਆਂ ਤੇ ਨੁਕਸ ਕਿਸੇ ਵਿੱਚ ਕੱਢਦੇ ਹੋ, ਤਾਂ ਉਹਨਾਂ ਦੀ ਪਰਵਾਹ ਕਰਨੀ ਛੱਡ ਹੀ ਦਿਓ, ਕਿਉਂਕਿ ਲੋਕਾਂ ਨੇ ਕਦੇ ਚੰਗਾ ਬੋਲਣਾ ਨਹੀਂ। ਉਹਨਾਂ ਚੰਗੇ ਬੋਲ ਤਾਂ ਕਦੇ ਵੀ ਤੁਹਾਡੇ ਖਿਲਾਫ ਬੋਲ ਹੀ ਨਹੀਂ ਸਕਦੇ, ਉਹਨਾਂ ਦੀ ਆਦਤ ਬਣ ਚੁੱਕੀ ਹੈ। ਇਸ ਲਈ ਤੁਸੀਂ ਉਸ ਪਾਸੇ ਜਮਾਂ ਵੀ ਧਿਆਨ ਨਹੀਂ ਦੇਣਾ, ਆਪਣਾ ਕੰਮ ਇਮਾਨਦਾਰੀ ਦੇ ਨਾਲ ਕਰਨਾ ਹੈ, ਆਪਣੀ ਕਿਰਤ ਕਮਾਈ ਨੂੰ ਉੱਚੀ ਤੇ ਸੁੱਚੀ ਰੱਖਣਾ ਹੈ। ਇੱਦਾਂ ਦੇ ਲੋਕਾਂ ਤੋਂ ਆਪਣੀ ਦੂਰੀ ਬਣਾ ਕੇ ਰੱਖੋ, ਉਹਨਾਂ ਤੋਂ ਦੂਰ ਹੀ ਰਹੋ ਤੇ ਉਹਨਾਂ ਦੀਆਂ ਗੱਲਾਂ ਵੀ ਘੱਟ ਹੀ ਸੁਣੋ। ਸਾਧ ਸੰਗਤ ਜੀ, ਅੱਜ ਆਪਣੇ ਰਿਸ਼ਤਿਆਂ ਦੇ ਵਿੱਚ ਫਿੱਕ ਵੀ ਇਸੇ ਹੀ ਕਰਕੇ ਪੈ ਰਹੀ ਹੈ, ਕਿਉਂਕਿ ਆਪਾਂ ਇੱਕ ਦੂਜੇ ਨੂੰ ਬੁਰਾ ਬੋਲ ਦਿੰਦੇ ਹਾਂ। ਇਹ ਨਹੀਂ ਉਹ ਬੋਲਦੇ, ਆਪਾਂ ਵੀ ਬੋਲ ਦਿੰਦੇ ਹਾਂ। ਇਹ ਗੱਲ ਹੈ ਫਿਰ ਤਾਂ ਕਾਰਨ ਹੀ ਇਹੀ ਹੈ ਕਿ ਸਭ ਕੁਝ ਰਿਸ਼ਤਿਆਂ ਦੇ ਵਿੱਚ ਹੀ ਬਹੁਤ ਜ਼ਿਆਦਾ ਅੜਚਣਾਂ ਆ ਰਹੀਆਂ ਹਨ, ਕਿਉਂਕਿ ਅੱਜ ਕੱਲ੍ਹ ਬਹੁਤ ਘੱਟ ਗਿਣਤੀ ਦੇ ਲੋਕ ਹਨ ਜੋ ਕਿਸੇ ਪ੍ਰਤੀ ਚੰਗੀ ਸੋਚ ਰੱਖਦੇ ਹਨ। ਇਸ ਲਈ ਵਾਹਿਗੁਰੂ ਤੋਂ ਚੰਗਾ ਮੰਗੋ ਤੇ ਚੰਗਾ ਹੀ ਸੋਚੋ, ਸਰਬੱਤ ਦਾ ਭਲਾ ਮੰਗੋ, ਅਰਦਾਸ ਸਰਬੱਤ ਦੇ ਭਲੇ ਦੀ ਹੀ ਕਰਿਆ ਕਰੋ। ਅੱਜ ਪਤਾ ਐਵੇਂ ਦਾ ਮਾਹੌਲ ਆ ਗਿਆ ਹੈ ਕਿ ਲੋਕਾਂ ਨੂੰ ਕਿਸੇ ਬਾਰੇ ਦੋ ਚੰਗੇ ਸ਼ਬਦ ਬੋਲਣ ਵਿੱਚ ਖੁਸ਼ੀ ਨਹੀਂ ਪ੍ਰਾਪਤ ਹੁੰਦੀ, ਜੋ ਉਹਦੀ ਬੁਰਾਈ ਸੁਣ ਕੇ ਉਹਨਾਂ ਨੂੰ ਖੁਸ਼ੀ ਮਿਲਦੀ ਹੈ, ਜੋ ਉਹਦੀ ਨਿੰਦਿਆ ਚੁਗਲੀ ਹੀ ਕਰਦੇ ਰਹਿੰਦੇ ਹਨ ਤੇ ਕਹਿ ਦਿੰਦੇ ਹਨ ਕਿ ਫਲਾਣਾ ਬੰਦਾ ਜੋ ਹੈ ਉਸਨੇ ਤੇਰੇ ਬਾਰੇ ਇਹ ਸਾਰਾ ਕੁਝ ਬੋਲਿਆ ਹੈ, ਤੁਹਾਡੇ ਪਿੱਛੇ ਤੱਕ ਆਵੇਗਾ ਤਾਂ ਤੁਸੀਂ ਦੱਸ ਦਿਓਗੇ। ਜਦੋਂ ਤੁਸੀਂ ਕਿਸੇ ਨੂੰ ਕਹੋਗੇ ਕਿ ਤੁਹਾਡੇ ਲਈ ਕਿਸੇ ਨੇ ਮਾੜੇ ਸ਼ਬਦ ਬੋਲੇ ਹਨ, ਤਾਂ ਉਹ ਵਿਅਕਤੀ ਤਾਂ ਤੁਹਾਡੇ ਪਿੱਛੇ ਹੀ ਪੈ ਜਾਵੇਗਾ ਕਿ ਦੱਸ ਹਾਂ ਉਸਨੇ ਮੇਰੇ ਬਾਰੇ ਕੀ ਕਿਹਾ ਹੈ। ਜ਼ਿੰਦਗੀ ਵਿੱਚ ਕੀ ਹੁੰਦਾ ਪਿਆ ਹੈ, ਸਾਨੂੰ ਲੋਕਾਂ ਦੀਆਂ ਟੈਨਸ਼ਨਾਂ ਨੇ ਹੀ ਖਾ ਲਿਆ ਹੈ। ਅਸੀਂ ਲੋਕਾਂ ਦੇ ਘਰ ਝਾਤ ਮਾਰਦੇ ਹਾਂ ਕਿ ਪਤਾ ਨਹੀਂ ਫਲਾਣੇ ਦੇ ਘਰ ਵਿੱਚ ਕੀ ਗੁਜ਼ਰ ਰਿਹਾ ਹੈ, ਫਲਾਣੇ ਦੇ ਜ਼ਿੰਦਗੀ ਵਿੱਚ ਕੀ ਹੋ ਰਿਹਾ ਹੈ। ਜੇਕਰ ਕੋਈ ਚੁੱਪ ਹੈ, ਉਸ ਦੀ ਚੁੱਪ ਦੇ ਪਿੱਛੇ ਅਸੀਂ ਭੱਜੇ ਪੈ ਜਾਂਦੇ ਹਾਂ ਕਿ ਇਸ ਦਾ ਪਤਾ ਲੱਗ ਜਾਵੇ ਕਿ ਇਹ ਵਿਅਕਤੀ ਕਿਸ ਚੀਜ਼ ਤੋਂ ਦੁਖੀ ਹੈ ਜਾਂ ਆਪਣੇ ਘਰ ਪਰਿਵਾਰ ਤੋਂ ਦੁਖੀ ਹੈ। ਹੁਣ ਕੀ ਪਤਾ ਲੱਗੇ ਅੱਜ ਦੇ ਸਮੇਂ ਦੇ ਵਿੱਚ ਕੋਈ ਚੰਗਾ ਹੋ ਸਕਦਾ ਹੈ? ਬਿਲਕੁਲ ਵੀ ਨਹੀਂ। ਲੋਕੀ ਇਸ ਗੱਲ ਤੇ ਵਿਸ਼ਵਾਸ ਹੀ ਨਹੀਂ ਕਰਦੇ ਕਿ ਫਲਾਣਾ ਮਨੁੱਖ ਚੰਗਾ ਹੈ।
ਅੱਜ ਆਪਣੇ ਵਧੀਆ ਵੇਖਣ ਦੀ ਸ਼ਕਤੀ ਖਤਮ ਹੋ ਗਈ ਹੈ। ਆਪਾਂ ਪਤਾ ਹਰ ਚੀਜ਼ ਦੇ ਪਿੱਛੇ ਸਿਰਫ ਨੁਕਸ ਹੀ ਵੇਖਦੇ ਹਾਂ, ਆਪਾਂ ਚੰਗਿਆਈਆਂ ਨਹੀਂ ਵੇਖਦੇ। ਕਈ ਮਨੁੱਖ ਦੇ ਵਿੱਚ ਬਹੁਤ ਚੰਗਿਆਈਆਂ ਹੁੰਦੀਆਂ ਹਨ, ਪਰ ਅਸੀਂ ਉਸ ਚੰਗੇ ਮਨੁੱਖ ਦੇ ਵਿੱਚ ਵੀ ਸਭ ਤੋਂ ਪਹਿਲਾਂ ਨੁਕਸ ਵੇਖਾਂਗੇ, ਉਹਦੀ ਕਮੀ ਪੇਸ਼ੀ ਵੇਖਾਂਗੇ, ਗੁਣ ਨਹੀਂ ਵੇਖਾਂਗੇ। ਸੋ ਸਾਧ ਸੰਗਤ ਜੀ, ਜੋ ਵੀ ਸੋਚੋਗੇ ਉਹ ਤੁਹਾਡੇ ਨਾਲ ਵੀ ਜ਼ਰੂਰ ਹੋਵੇਗਾ। ਜੋ ਦੂਜਿਆਂ ਦੀਆਂ ਕਮੀਆਂ ਕੱਢਣ ਦੀ ਚੁਗਲੀਆਂ ਕਰਦੇ ਹਨ, ਉਹਨਾਂ ਦੀ ਵੀ ਕੋਈ ਬੈਠ ਕੇ ਕਰਦਾ ਹੀ ਹੋਵੇਗਾ, ਕਿਉਂਕਿ ਉਹਦੀ ਆਦਤ ਹੈ ਕਿਸੇ ਦੀ ਚੰਗਿਆਈ ਨੂੰ ਵੇਖ ਕੇ ਜਰ ਹੀ ਨਹੀਂ ਸਕਦਾ। ਜਿਸ ਵਿੱਚ ਖੁਦ ਗੁਣ ਹਨ, ਚੰਗਿਆਈਆਂ ਹਨ, ਉਹ ਲੋਕਾਂ ਦੇ ਗੁਣ ਵੇਖ ਕੇ ਸੜਦਾ ਨਹੀਂ, ਬਲਕਿ ਉਸਨੂੰ ਹੱਲਾਸ਼ੇਰੀ ਦਿੰਦਾ ਹੈ, ਕਿਸੇ ਬਾਰੇ ਮਾੜਾ ਨਹੀਂ ਬੋਲਦਾ। ਸਾਧ ਸੰਗਤ ਜੀ, ਪਹਿਲਾਂ ਸਾਨੂੰ ਆਪਣੇ ਅੰਦਰ ਝਾਤ ਮਾਰ ਲੈਣੀ ਚਾਹੀਦੀ ਹੈ ਕਿ ਅਸੀਂ ਕਿੰਨੇ ਕੁ ਪਾਣੀ 'ਚ ਹਾਂ, ਅਸੀਂ ਇੰਨੇ ਜੋਗੇ ਹਾਂ ਕਿ ਕਿਸੇ ਨੂੰ ਮਾੜਾ ਕੁਝ ਬੋਲ ਸਕੀਏ। ਉਹ ਤਾਂ ਖੁਦ ਨਾਲ ਹੀ ਪਹਿਲਾਂ ਆਪਣੇ ਆਪ ਹੀ ਵਾਧੂ ਬੁਰਾ ਅਸੀਂ ਕਰੀ ਜਾ ਰਹੇ ਹਾਂ, ਜੋ ਹਰ ਵਕਤ ਨਿੰਦਿਆ ਚੁਗਲੀ ਵਿੱਚ ਹੀ ਲੱਗੇ ਰਹਿੰਦੇ ਹਾਂ ਤੇ ਲੋਕੀ ਉਹਦਾ ਵਿਸ਼ਵਾਸ ਵੀ ਕਰ ਲੈਂਦੇ ਹਨ। ਤੇ ਪਰਮਾਤਮਾ ਦੇ ਅੱਗੇ ਅਸੀਂ ਕਿੰਨੇ ਝੂਠੇ ਹੋ ਰਹੇ ਹਾਂ, ਪਰਮਾਤਮਾ ਦੇ ਅੱਗੇ ਅਸੀਂ ਗਲਤ ਸਾਬਿਤ ਹੋ ਜਾਵਾਂਗੇ ਇਸ ਤਰ੍ਹਾਂ ਕਰਨ ਦੇ ਨਾਲ। ਸੋ ਸਾਧ ਸੰਗਤ ਜੀ, ਜੋ ਮਨੁੱਖ ਕੋਈ ਅੱਖਾਂ ਨਾਲ ਹੁੰਦਾ ਗਲਤ ਵੇਖ ਰਿਹਾ ਹੁੰਦਾ ਹੈ ਜਾਂ ਕੰਨਾਂ ਰਾਹੀਂ ਵਧੀਆ ਗੱਲ ਨਹੀਂ ਸੁਣ ਸਕਦਾ, ਮਾੜੀਆਂ ਗੱਲਾਂ ਬਹੁਤ ਝੱਟ ਸੁਣਦਾ ਹੈ, ਤਾਂ ਉਸਦੇ ਦਿਮਾਗ ਦੇ ਅੰਦਰ ਤਾਂ ਗਲਤ ਹੀ ਭਰ ਜਾਵੇਗਾ ਤੇ ਉਹਦੇ ਮੂੰਹ ਦੇ ਵਿੱਚੋਂ ਵੀ ਫਿਰ ਗਲਤ ਹੀ ਨਿਕਲੇਗਾ। ਇਸ ਤਰ੍ਹਾਂ ਕਰਨ ਨਾਲ ਅਸੀਂ ਆਪਣੀ ਜ਼ਿੰਦਗੀ ਨੂੰ ਗੰਦਗੀ ਵੱਲ ਲੈ ਕੇ ਜਾ ਰਹੇ ਹਾਂ, ਆਪਣਾ ਅੱਗਾ ਨਹੀਂ ਸਵਾਰ ਰਹੇ। ਅੱਗਾ ਭਾਵ ਕਿ ਅਸੀਂ ਆਪਣੇ ਆਉਣ ਵਾਲੇ ਸਮੇਂ ਨੂੰ ਬਹੁਤ ਹੀ ਨਸ਼ਟ ਕਰਦੇ ਜਾ ਰਹੇ ਹਾਂ। ਸੋ ਇਹਨਾਂ ਹੀ ਮੁਸੀਬਤਾਂ ਦੇ ਵਿੱਚ ਪਿਆ ਬੰਦਾ ਬਹੁਤ ਜ਼ਿਆਦਾ ਘੁੰਮਣ ਘੇਰੀਆਂ ਵਿੱਚ ਆਪ ਹੀ ਫਸ ਜਾਂਦਾ ਹੈ। ਉਸ ਨੂੰ ਚੰਗਾ ਵਾਤਾਵਰਣ, ਚੰਗਾ ਮਾਹੌਲ ਨਹੀਂ ਮਿਲਦਾ, ਜਿਸ ਕਾਰਨ ਉਸ ਦੀ ਨਿੰਦਿਆ ਚੁਗਲੀ ਨਹੀਂ ਛੁੱਟਦੀ, ਕਿਉਂਕਿ ਉਸ ਦੇ ਰਿਸ਼ਤੇ ਵੀ ਉੱਥੇ ਹੀ ਫਿਰ ਨਿਭਦੇ ਹਨ ਜਿੱਥੇ ਉਹਨੂੰ ਆਪਣੇ ਨਾਲ ਦੇ ਲੋਕ ਦਿਖਦੇ ਹਨ। ਕਿਸੇ ਦੀਆਂ ਗਲਤੀਆਂ ਕੱਢਣ ਤੋਂ ਪਹਿਲਾਂ ਇਹ ਸੋਚ ਲਓ ਕਿ ਮੈਂ ਕਿੰਨਾ ਕੁ ਪਰਫੈਕਟ ਹਾਂ, ਮੈਂ ਕਦੇ ਗਲਤੀ ਨਹੀਂ ਕੀਤੀ। ਇਸ ਲਈ ਜੋ ਤੁਹਾਨੂੰ ਲੱਗਦਾ ਹੈ ਕਿ ਜੋ ਵੀ ਤੁਸੀਂ ਆਪਣੇ ਅੰਦਰ ਸੁਧਾਰ ਸਕਦੇ ਹੋ, ਤਾਂ ਉਹਨਾਂ ਔਗਣਾਂ ਨੂੰ ਆਪਣੇ ਤੋਂ ਦੂਰ ਕਰ ਦਿਓ। ਤੁਸੀਂ ਆਪਣੀ ਜ਼ਿੰਦਗੀ ਵਿੱਚ ਇਹ ਨਿਯਮ ਅਪਣਾ ਲਓ ਕਿ ਤੁਸੀਂ ਵੇਖਣਾ ਖੁਦ ਹੈ। ਤੁਸੀਂ ਸਿਰਫ ਆਪਣੀ ਜ਼ਿੰਦਗੀ ਨੂੰ ਜੇਕਰ ਸਵਰਗ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੀ ਸੋਚ ਨੂੰ ਬਦਲੋ, ਚੰਗਾ ਬੋਲੋ ਤੇ ਚੰਗਾ ਹੀ ਸੁਣੋ। ਜੇ ਕਿਸੇ ਦੀ ਇੱਜ਼ਤ ਕਰੋਗੇ ਤਾਂ ਕਰਵਾ ਲਓਗੇ, ਨਹੀਂ ਤਾਂ ਅੱਜ ਕੱਲ੍ਹ ਬਿਨਾਂ ਮਤਲਬ ਦੇ ਕੋਈ ਇੱਜ਼ਤ ਵੀ ਨਹੀਂ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।